ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ, ਪਿੰਡ ਆ ਗਿਆ ਤਿਉਣਾ ਪੁਜਾਰੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਈ ਜੀ ਦਮਦਮਾ ਸਾਹਿਬ, ਤਲਵੰਡੀ ਸਾਬੋ। ਤਲਵੰਡੀ ਸਾਬੋ ਤੋਂ ਜੇ ਵੀਰੇ ਪਿੰਡ ਦੀ ਗੱਲ ਕਰੀਏ ਤਾਂ ਰਹਿ ਗਿਆ 7-8 ਕਿਲੋਮੀਟਰ ਤੇ ਪਿੰਡ ਆ, ਸੰਗਤ ਪਿੰਡ ਦੇ ਨਾਲ, ਹਨਾ ਬਾਈ? ਇਧਰਲੇ ਪਾਸੇ ਕਿਹੜਾ ਪਿੰਡ ਰਹਿ ਗਿਆ? ਇੱਧਰ ਰਹਿ ਗਿਆ ਤੰਗਰਾਲੀ, ਜਮਾ ਸੜਕ ਤੇ ਬਾਈ ਦਾ ਘਰ ਆ। ਬਾਈ ਸ਼ਰਨੀ ਦੇ ਘਰੋਂ ਦੋਸਤੋ ਵੀਡੀਓ ਆ, ਦੂਜਾ ਸੂਆ ਆ। ਬਾਈ ਨੇ ਇੱਕ ਮੁੰਦਰੀ ਵਰਗੀ ਝੋਟੀ ਸੇਲ ਕਰਨੀ ਆ, ਪਿਓਰ ਮੋਹਰਾ ਜਿਹਨੂੰ ਕਹਿ ਦਗੇ। ਸਿੰਗਾਂ ਦੀ ਚੈੱਕ ਕਰ ਲਓ, ਦੂਜਾ ਸੂਆ ਦੋਸਤੋ ਸੂੰਦੀ ਆ, ਗੱਭਣ ਆ। ਹੁਣ ਇਹ ਕਿੰਨੇ ਕੁ ਇਹਦੇ ਦਿਨ ਸੂਣ ਦੇ ਬਾਕੀ ਆ, ਕਿੰਨੀ ਤਰੀਕ ਨੂੰ ਦਿਨ ਪੂਰੇ ਆ, ਕੀ ਬਾਈ ਮੁੱਲ ਕਰਦਾ, ਸਾਰੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ। ਆ ਮੱਝ ਦੀ ਦੋਸਤੋ ਇਹ ਧੀ ਆ। ਮੱਝ ਵੀ ਬਾਈ ਕਹਿੰਦਾ 17-18 ਕਿਲੋ ਵਾਲੀ ਆ। ਬਾਕੀ ਹੁਣ ਆਹ ਝੋਟੀ ਬਾਰੇ ਗੱਲਬਾਤ ਕਰਦੇ ਆ। ਹੋਰ ਸ਼ਰਨੀ ਬਾਈ, ਸਤਿ ਸ਼੍ਰੀ ਅਕਾਲ ਜੀ। ਪਿੰਡ ਵੀਰੇ ਆਪਣਾ ਤਿਉਣਾ ਪੁਜਾਰੀਆਂ, ਆਸੇ-ਪਾਸੇ ਕਿਹੜੇ ਪਿੰਡ ਆ, ਇੱਕ ਵਾਰੀ ਦੱਸ ਦੇ।
ਤੰਗਰਾਲੀ ਆ ਗਿਆ।
ਹਾਂਜੀ।
ਇੱਧਰ ਮਲਕਾਣਾ ਲੱਗਦਾ ਨਾਲ। ਇੱਧਰ ਸੰਗਤਾਂ ਤੇ ਨਮੋਜਾ ਸਕੂਲ ਆਪਣੇ ਪਿੰਡ 'ਚ ਆ।
ਠੀਕ ਆ, ਤੰਗਰਾਲੀ ਵਾਲੀ ਸੜਕ ਤੇ ਇਹ ਘਰ ਆਪਣਾ, ਹਨਾ?
ਸੜਕ ਤੇ ਮੇਨ ਘਰ ਹੀ ਆ।
ਠੀਕ ਆ। ਆਹ ਬਾਈ ਦੇ ਜਾਲੀ ਲੱਗੀ ਆ ਗੇਟ ਨੂੰ, ਆ ਤੁਸੀਂ ਪਛਾਣ ਰੱਖੋ। ਕਿੰਨਵਾਂ ਸੂਆ ਸੂੰਦੀ ਆ ਵੀਰੇ?
ਦੂਜਾ ਸੂਆ।
ਦੂਜਾ ਸੂਆ ਸੂੰਦੀ ਆ। ਅੱਜ ਕਿੰਨੇ ਦਿਨ ਰਹਿੰਦੇ ਆ ਇਹਦੇ?
ਇਹਦੇ 8 ਦਿਨ ਰਹਿ ਗਏ।
8 ਦਿਨ।
30 ਤਰੀਕ ਨੂੰ, 31 30, 29 ਤਰੀਕ ਨੂੰ ਇਹ ਦਿਨ ਪੂਰੇ।
ਅੱਜ ਦੋਸਤੋ 22 ਨਵੰਬਰ ਹੀ ਹੈ ਨਾ? 22 ਨਵੰਬਰ ਦੀ ਵੀਡੀਓ ਆ, 22 ਤਰੀਕ 11ਵਾਂ ਮਹੀਨਾ 2025 ਦੀ। 30 ਨਵੰਬਰ ਨੂੰ ਬਾਈ ਕਹਿੰਦਾ ਇਹਦੇ ਦਿਨ ਪੂਰੇ ਆ। ਬਹੁਤ ਘੈਂਟ ਸਾਊ ਸ਼ਰੀਫ ਤੇ ਸੋਹਣੀ ਝੋਟੀ ਆ ਦੋਸਤੋ। ਬਾਕੀ ਖੋਲ ਕੇ ਤੋਰ ਕੇ ਦਿਖਾਉਂਗਾ, ਵੀਡੀਓ ਨੂੰ ਲਾਸਟ ਤੱਕ ਸ਼ੌਂਕ ਕਰਿਓ। ਨੰਬਰ ਬਾਈ ਸ਼ਰਨੀ ਦਾ ਹੇਠਾਂ ਚੱਲੀ ਜਾਂਦਾ। ਘਰੇਲੂ ਘਰ ਚੋਂ ਆ, ਝੋਟੀ ਦੀ ਮਾਂ ਵੀ ਦਿਖਾਤੀ। ਬਾਕੀ ਬਾਈ ਇਹਨੂੰ ਖੋਲ ਲਾ, ਆਪਾਂ ਤੋਰ ਕੇ ਦਿਖਾ ਦਈਏ ਭਰਾਵਾਂ ਨੂੰ। ਇੱਕ ਹਫ਼ਤੇ ਦੀ ਜਿਹੜੇ ਹਿਸਾਬ ਨਾਲ ਕੱਚੀ ਆ ਨਾ ਝੋਟੀ, ਬਾਹਲੀ ਜ਼ਿਆਦਾ ਨਿਖਰ ਕੇ ਆਊਗੀ ਬਾਈ। ਵਧੀਆ ਕੱਦ ਚ ਆ, ਸੋਹਣੇ ਸਰੀਰਕ ਢਾਂਚੇ ਦੀ ਆ, ਸਿੰਗਾਂ ਦੀ ਕੁਆਲਿਟੀ, ਫੇਸ ਕੁਆਲਿਟੀ, ਚਿਹਰਾ ਮੋਹਰਾ ਜਿਹਨੂੰ ਕਹਿੰਦੇ ਆ ਨਾ, ਮੂੰਹ ਦੇਖੋ ਦੋਸਤੋ ਮੋਹਰਾ ਦਾ ਆ ਹੁੰਦਾ, ਨਾ ਕੋਈ ਸਿੰਗਾਂ ਨਾਲ ਛੇੜਛਾੜ ਆ, ਜਿਹੇ ਜੀ ਹੈਗੀ ਆ ਨੈਚੁਰਲ ਉਹ ਚੀਜ਼ ਆ। ਇੱਧਰ ਹੀ ਘੁਮਾਈ ਬਾਈ। ਆਹ ਦੇਖੋ ਬਾਈ ਤੋਰ ਕੇ ਸਗੋਂ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ ਤੇ ਚੌੜਾ ਲੇਵਾ ਬਹੁਤ ਆ ਝੋਟੀ ਦਾ। ਇੱਧਰ ਹੀ ਲਿਆ ਬਾਈ, ਗੇੜਾ ਦਬਾ ਕੇ ਦਿਖਾ ਦਈਏ ਭਰਾਵਾਂ ਨੂੰ। ਆਹ ਬਾਈ ਦੇ ਘਰ ਦੇ ਜਾਨਵਰ ਚੈੱਕ ਕਰ ਲਓ। ਆਹ ਦੇਖੋ ਬਾਈ, ਤੋਰ ਕੇ ਦਿਖਾਣਾ, ਜਮਾ ਇੱਕ ਘਰੇਲੂ ਕੰਮ ਆ। ਉਧਰ ਹੀ ਮੋੜ ਲੈ ਵੀਰੇ। ਹਾਂ, ਮੋੜ ਲਾ ਉਧਰ। ਜਮਾ ਇੱਕ ਡਾਇਮੰਡ ਪੀਸ ਹੀ ਆ। ਮੋਹਰਾ ਨਸਲ ਦੀਆਂ ਬਾਹਲੇ ਭਰਾ ਮੰਗਦੇ ਆ ਨਾ, ਸਾਨੂੰ ਕੋਈ ਚੰਗੀ ਝੋਟੀ ਦਵਾ ਦੇ ਬਾਈ। ਤਾਂ ਅੱਜ ਫਿਰ ਆਹ ਝੋਟੀ ਨਾ ਬਾਈ ਮੌਕਾ ਜਾਣ ਦਿਓ, ਜਿਹੜੇ ਭਰਾ ਨੇ ਪੈਸੇ ਚੰਗੇ ਖਰਚ ਕਰਨੇ ਆ।
ਐਡੀ ਤਾਂ ਮਰਜ਼ੀ ਖੜਾਈ ਰੱਖੇ।
ਅੱਛਾ ਯਾਰ, ਤੇ ਪਹਿਲਣ ਦਾ ਬਾਈ ਫਿਰ ਦੁੱਧ ਦਾ ਕੀ ਹਿਸਾਬ ਕਿਤਾਬ ਜਾ ਰਿਹਾ?
13 ਲੀਟਰ ਦਿੱਤਾ, ਆਪਾਂ 12 ਕਹਿੰਦੇ।
ਅੱਛਾ, ਵੀ 13 ਦਿੱਤਾ, 12 ਕਹਿੰਦੇ ਆਪਾਂ। ਆਹ ਦੇਖੋ ਵੀਰੇ, ਤੇ ਬਾਕੀ ਥਣ ਵਧੀਆ ਕੱਢ ਜਾਂਦੀ ਆ।
ਪੂਰੇ ਵਧੀਆ ਬਾਈ, ਤਸੱਲੀ ਆ ਪੂਰੀ ਆਪਣੀ।
ਤੇ ਗੱਭਣ ਵੀਰੇ ਕਿਹੜੇ ਤੋਂ ਇਹ, ਐ ਪਤਾ?
ਗੱਭਣ ਬਾਈ ਇਹ ਸੁੱਖੇ ਹੋਏ ਝੋਟੇ ਤੋਂ।
ਤੁਹਾਡੇ ਪਿੰਡ 'ਚ ਹੀ ਆ ਜਿਹੜਾ ਉਹਦੇ ਵੀਡੀਓ 'ਚ ਦਿਖਾਇਆ ਸੀ?
ਆਪ ਇਹ ਹਿਸਾਰ ਦੇ ਸਰਕਾਰੀ ਸੀਮਨ ਦੀ ਆ।
ਆਪ ਹਿਸਾਰ ਦੇ ਸਰਕਾਰੀ ਸੀਮਨ।
ਸਰਕਾਰੀ ਸੀਮਨ ਦੀ ਇਹਦੀ ਮਾਂ ਵੀ।
ਠੀਕ ਹੈ।
ਆਪਣੇ ਤਾਂ ਪੱਕਾ ਆ ਗਿਆ ਨੇੜੇ।
ਹਾਂ।
ਉੱਥੇ ਸਰਕਾਰੀ ਡਾਕਟਰ ਸੀਗਾ। ਉਹ ਠੀਕ। ਆਪਣਾ ਮਿੱਤਰ ਸੀ, ਉਹ ਤੋਂ ਟੀਕੇ ਭਰਾਉਂਦੇ ਹੁੰਦੇ, ਹੁਣ ਸਰਸੇ ਵਗ ਗਿਆ।
ਠੀਕ ਆ, ਠੀਕ ਆ, ਵੀ ਆਪਾਂ ਐ ਨਹੀਂ ਝੂਠ ਮਾਰਦੇ ਵੀ ਇਹ ਬਈ ਫਲਾਨੇ ਦੀ ਆ।
ਹਾਂ, ਸਰਕਾਰੀ ਸੀਮਨ ਨੇ ਬਾਈ ਦੋਨੇ।
ਹਾਂ, ਵੀ ਆਪਾਂ ਨੂੰ ਉਹ ਕਲੀਅਰ ਨਹੀਂ ਹੈ। ਮੋਹਰਾ 'ਚ ਦੋਸਤੋ ਝੋਟੀ ਤੁਸੀਂ ਚੈੱਕ ਕਰ ਲਓ, ਕੋਲੇ ਆ ਜਾਓ ਜਿਹੜੇ ਭਰਾ ਨੇ ਖਰੀਦਣੀ ਆ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਬਾਹਲੀ ਠੰਡੀ ਯਾਰ, ਜਿਹਨੂੰ ਬਾਹਲਾ ਸਾਊ ਤੇ ਸ਼ਰੀਫ ਝੋਟੀ ਕਹਿ ਦਈਏ ਨਾ, ਉਹ ਚੀਜ਼ ਆ। ਹਾਂ, ਚਾਰ ਦੰਦ ਆ, ਦੂਜਾ ਸੂਆ। ਅੱਜ ਹੀ ਦੋਸਤੋ ਜਿਵੇਂ ਆਪਾਂ ਦੰਦਾਂ ਦੀ ਵੀਡੀਓ ਪਾਈ ਆ ਨਾ, ਚਾਰ ਦੰਦ ਝੋਟੀ ਦੀ ਉਮਰ ਸਾਰੀ ਇਹ 3.5, 4.5 ਸਾਲਾਂ ਦੇ ਵਿੱਚ ਹੋਊ ਹਨਾ। ਹਾਂ, 4 ਕੁ ਸਾਲਾਂ ਦੇ ਵਿੱਚ ਉਮਰ ਆ ਝੋਟੀ ਦੀ। ਲੈ ਚੱਲ ਬਾਈ, ਬੰਨ੍ਹ ਲਾ ਉਧਰ ਫਿਰ, ਮੁੱਲ ਦਾ ਆਪਾਂ ਕਲੀਅਰ ਕਰਾ ਦਈਏ। ਆਹ ਦੇਖੋ ਵੀਰੇ, ਕਰੋ ਚੈੱਕ, ਜਮਾ ਮੁੱਠੀ ਵਾਲੇ ਸੋਹਣੇ ਥਣ ਰੱਖੂਗੀ ਤੇ ਚੰਗੇ ਦੁੱਧ ਦੀ ਦੱਸਦੇ ਆ ਵੀਰ। ਆਹ ਪਈ ਝੋਟੀ ਦੀ ਮਾਂ ਗਈ, ਆਹ ਖੜੀ, ਇਹਦਾ ਵੀ ਸਰੀਰਕ ਢਾਂਚਾ ਚੰਗਾ। ਤੇ ਬਾਈ ਸੁੱਖੀ, ਕੀ ਭਾਅ ਕਰਦਾ ਫਿਰ?
ਇਹਦਾ ਬਾਈ 2.30।
2 ਲੱਖ 30। ਠੀਕ ਆ ਵੀਰੇ, 2 ਲੱਖ ਤੇ 30 ਹਜ਼ਾਰ ਦੋਸਤੋ ਬਾਈ ਨੇ ਡਿਮਾਂਡ ਰੱਖੀ ਆ। ਨੰਬਰ ਹੇਠਾਂ ਚੱਲੀ ਜਾਂਦਾ। ਪਿੰਡ ਤਿਉਣਾ ਪੁਜਾਰੀਆਂ, ਤਲਵੰਡੀ ਸਾਬੋ ਤੋਂ ਦੱਸਤਾ ਜਿੰਨਾ ਦੂਰ ਆ। ਨੰਬਰ ਬਾਈ ਦਾ ਹੇਠਾਂ, ਕਰ ਲਿਓ ਸੰਪਰਕ ਜਿਹੜੇ ਭਰਾ ਨੂੰ ਫਿੱਟ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।